ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਮੇਰੇ YouTube channel Mehak Boutique and Homemade Video ਤੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜੀ। ਤੇ ਆਪਾਂ ਨਾ ਬਹੁਤ ਕਮੈਂਟ ਆਉਂਦੇ ਸੀ ਜੀ ਆਪਾਂ ਨੂੰ ਕਿ ਇਹ ਤੁਹਾਡੇ ਚੈਨਲ ਦਾ ਜਿਹੜਾ ਨੇਮ ਹੈ ਉਹ ਜ਼ਿਆਦਾ ਵੱਡਾ ਗਾ ਤੇ ਉਹ ਆਸਾਨੀ ਨਾਲ ਨਹੀਂ ਨਿਕਲਦਾ ਹੈਗਾ ਗਾ। ਤੇ ਹੁਣ ਆਪਾਂ ਚੈਨਲ ਦਾ ਨੇਮ ਹੈ ਜਿਹੜਾ ਚੇਂਜ ਕਰਤਾ ਗਾ ਤੇ ਚੈਨਲ ਦੇ ਨੇਮ ਤੇ ਆਪਾਂ ਇਹਦਾ ਨਾਮ ਰੱਖਿਆ ਜੀ Numberdar vlogs। ਤੇ ਇਹਦਾ Numberdar vlogs ਦੇ ਜਿਹੜੇ ਆਪਾਂ ਸਰਚ ਕਰਦੇ ਹਾਂ ਨਾ, ਉਹ ਜ਼ਿਆਦਾ ਨੇਮ ਆ ਜਾਂਦੇ ਨੇ ਕਿ Numberdar vlogs ਦੇ ਨਾਮ ਤੇ ਜ਼ਿਆਦਾ ਚੈਨਲ ਆ ਜਾਂਦੇ ਨੇ। ਤੇ ਆਪਾਂ ਸਕਰੀਨਸ਼ਾਟ ਲੈ ਕੇ ਇਹ ਵੀਡੀਓ ਦੇ ਵਿੱਚ ਹੀ ਤੁਹਾਨੂੰ ਫੋਟੋ ਪਾ ਦਾਂਗੇ, ਉਹਦੇ ਨਾਲ ਤੁਸੀਂ ਆਪਣਾ ਚੈਨਲ ਆ ਜਿਹੜਾ ਆਸਾਨੀ ਨਾਲ ਕੱਢ ਸਕਦੇ ਹੋਗੇ ਤੇ ਕੋਈ ਪ੍ਰੋਬਲਮ ਵੀ ਨਹੀਂ ਆਉਣੀ ਹੈਗੀ ਮਤਲਬ ਚੈਨਲ ਕੱਢਣ 'ਚ। ਤੇ ਅੱਜ ਮੰਮਾ ਜੀ ਗਏ ਸੀਗੇ ਪ੍ਰੋਗਰਾਮ ਤੇ, ਮਤਲਬ ਪ੍ਰਿਤਪਾਲ ਕੌਰ ਜਿਹੜਾ ਜਵੰਦਾ ਨੇਗੇ, ਉਹਨਾਂ ਦਾ ਜਿਹੜਾ ਚੈਨਲ ਬਣਿਆ ਹੋਇਆ ਹੈਗਾ ਨਾ, ਉਹਨਾਂ ਨਾਲ ਗਏ ਸੀਗੇ। ਉਹਨਾਂ ਦੀ ਭੂਆ ਜੀ ਦਾ lantter ਸੀਗਾ। ਤੇ ਜਿੱਥੇ ਮੰਮਾ ਜੀ ਗਏ ਸੀਗੇ ਮਤਲਬ ਆਪਣੀ ਰਿਸ਼ਤੇਦਾਰੀ ਦੇ ਵਿੱਚ, ਉੱਥੋਂ ਦਾ ਪਿੰਡ ਹੈਗਾ ਸੀ ਦਿਆਲਗੜ੍ਹ। ਤੇ ਉੱਥੇ ਆਪਾਂ ਗਏ ਸੀਗੇ। ਉੱਥੇ ਮੰਮਾ ਜੀ ਦੀਆਂ ਬਹੁਤ ਸਾਰੀਆਂ ਫਰੈਂਡਸ ਵੀ ਬਣੀਆਂ, ਮੰਮਾ ਨੇ ਗੱਲਾਂ ਬਾਤਾਂ ਮਾਰੀਆਂ ਤੇ ਉਹਨਾਂ ਦੇ ਘਰ ਮਿਲ ਕੇ ਵੀ ਆਏ। ਤੇ ਹਨਾ ਮਤਲਬ ਤੇ ਆਪਣੇ ਪਿੰਡ ਘਾਸੀਵਾਲ ਦੇ ਵਿੱਚ ਮਤਲਬ ਦਿਆਲਗੜ੍ਹ ਹਨਾ ਬਹੁਤ ਸਾਰੀਆਂ ਕੁੜੀਆਂ ਵਿਆਹੀਆਂ ਹੋਈਆਂ ਸੀਗੀਆਂ। ਤੇ ਮੰਮਾ ਉਹਨਾਂ ਨੂੰ ਵੀ ਮਿਲ ਕੇ ਆਏ ਤੇ ਉਹਨਾਂ ਨੂੰ ਬਹੁਤ ਜਾਣਦੇ ਸੀਗੇ, ਮੰਮਾ ਵੀ ਉਹਨਾਂ ਨੂੰ ਜਾਣਦੇ ਸੀ ਤੇ ਉਹ ਵੀ ਮੰਮਾ ਜੀ ਨੂੰ ਜਾਣਦੇ ਸੀ। ਤੇ ਆਪਣੇ ਚੈਨਲ ਨੂੰ ਬਹੁਤ ਪਿਆਰ ਕਰਦੇ ਨੇ ਉਹ ਤੇ ਆਪਣੀ ਸਾਰੀ ਵੀਡੀਓ ਦੇਖਦੇ ਨੇਗੇ। ਤੇ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ, ਉਹ ਸਾਡੀ ਸਾਰੀ ਵੀਡੀਓ ਦੇਖਦੇ ਨੇ ਤੇ ਉਹਨਾਂ ਨੇ ਸਾਡੇ ਚੈਨਲ ਨੂੰ ਬਹੁਤ ਸਪੋਰਟ ਕੀਤਾ ਗਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਹੈਗੇ, ਸਕਿਪ ਨਾ ਕਰਿਓ ਜੀ, ਵੀਡੀਓ ਪੂਰੀ ਦੇਖਿਓ ਜ਼ਰੂਰ।
ਦੇਖੋ ਜੀ, ਇਹ ਆਪਣਾ ਚੈਨਲ ਆ ਗਿਆ ਗਾ। ਨਿਕਲ ਤਾਂ ਇਹ ਮਹਿਕ ਬੁਟੀਕ ਐਂਡ ਹੋਮਮੇਡ ਵੀਡੀਓ ਤੋਂ ਵੀ ਜਾਂਦਾ ਗਾ। ਜੇ ਤੁਸੀਂ ਕਿਸੇ ਨੂੰ ਚੈਨਲ ਸ਼ੇਅਰ ਕਰਨਾ ਹੈਗਾ ਤਾਂ ਤੁਸੀਂ ਲਿੰਕ ਤੋਂ ਕਰ ਦਿਆ ਕਰੋ ਜੀ। ਸ਼ੋਰਟ ਨੇਮ ਰੱਖਤਾ ਜੀ ਇਹਦਾ ਆਪਾਂ। ਤੇ ਦੇਖੋ ਜੀ, ਇਹ ਆਪਾਂ ਰੱਖਤਾ ਇਹਦਾ Numberdar vlogs। ਮੰਮਾ ਤੇ ਮੇਰੀ ਪਿੱਕ ਲੱਗੀ ਹੋਈ ਹੈ ਜੀ ਇਸ ਚੈਨਲ ਤੇ। ਤੇ ਮੇਰੇ ਮੰਮਾ ਜੀ ਦਾ ਇੱਕ ਹੋਰ ਚੈਨਲ ਹੈਗਾ rupinder_kaur90, ਤੇ ਉਹਦੇ ਮੰਮਾ ਜੀ ਦੀ ਫੋਟੋ ਲੱਗੀ ਹੋਈ ਹੈ। ਪਲੀਜ਼ ਉਹਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਤੇ ਉਹਦਾ ਜਿਹੜਾ ਲਿੰਕ ਹੈ ਉਹ ਆਪਣੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾਇਆ ਹੋਇਆ ਹੈਗਾ, ਤੁਸੀਂ ਉੱਥੋਂ ਲਿੰਕ ਕੱਢ ਕੇ ਮੇਰੇ ਮੰਮਾ ਜੀ ਦਾ ਚੈਨਲ ਉਹਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ ਤੇ ਸਪੋਰਟ ਵੀ ਜ਼ਰੂਰ ਕਰੋ। ਹੁਣ ਮੰਮਾ ਜੀ ਪਹੁੰਚ ਗਏ ਨੇ ਜੀ ਭੂਆ ਜੀ ਦੇ ਘਰ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਵੀਡੀਓ ਤੇ ਮਿਲਾਉਣੇ ਆਂਗੇ ਸਾਰਿਆਂ ਦੇ ਨਾਲ। ਦੇਖੋ ਜੀ, ਡੌਗੀ ਬਹੁਤ ਸੋਹਣਾ, ਮੰਮਾ ਨੇ ਵੀਡੀਓ ਬਣਾਈ ਇਹਦੀ, ਬਹੁਤ ਸੋਹਣਾ ਲੱਗ।
ਕੀ ਗੱਲਾਂ ਕਰਦੀ ਹੈ? ਗੀਤ ਗਾ।
ਤੇ ਇਹ ਪ੍ਰਿਤਪਾਲ ਕੌਰ ਜਵੰਦਾ ਜੀ ਦੇ ਭੂਆ ਨੇਗੇ ਤੇ ਇਹ ਮੰਮਾ ਨਾਲ ਵੀ ਬਹੁਤ ਪਿਆਰ ਰੱਖਦੇ ਨੇਗੇ ਤੇ ਆਪਣੀ ਸ਼ੋਪ ਤੇ ਵੀ ਆਉਂਦੇ ਨੇਗੇ। ਦੇਖੋ ਜੀ, ਹੁਣ ਇਕੱਠੇ ਬੈਠ ਕੇ ਸਾਰੇ ਚਾਹ ਪਾਣੀ ਪੀ ਰਹੇ ਨੇਗੇ ਤੇ ਜਲੇਬੀਆਂ ਖਾ ਰਹੇ ਨੇਗੇ। ਤੇ ਮੇਰੇ ਮੰਮਾ ਜੀ ਮਿੱਠਾ ਖਾਣ ਦੇ ਬਹੁਤ ਸ਼ੌਕੀਨ ਨੇ ਤੇ ਪ੍ਰਿਤਪਾਲ ਕੌਰ ਜਵੰਦਾ ਦੇ ਮੰਮਾ ਵੀ ਬੈਠ ਕੇ ਨੇਗੇ। ਤੇ ਸਾਰਿਆਂ ਨੇ ਕਰਤੀਆਂ ਚਾਹ ਤੇ ਜਲੇਬੀਆਂ ਸ਼ੁਰੂ। ਨਾਲੇ ਚਾਹ ਤੇ ਜਲੇਬੀਆਂ ਛਕ ਰਹੀਆਂ ਨੇਗੀਆਂ ਤੇ ਨਾਲੇ ਕਰ ਰਹੀਆਂ ਨੇ ਆਪਣੀਆਂ ਗੱਲਾਂ ਬਾਤਾਂ।
ਪਤਲੀ ਹਾਂ ਤਾਂ ਅੱਜ ਬੀਬੀ ਦੇ ਬੜ ਹੋ ਗਏ। ਮੈਂ ਕਹਿੰਦੀ ਕਿੰਨੇ ਦਿਨ ਹੋ ਗਏ। ਹੌਲੀ ਲੱਗ ਚੱਲਦੇ ਆ। ਬੜੀ ਤੇਜ਼ ਚੱਲ ਖਾਧੀ ਹੋਈ ਜਲੇਬੀ। ਜਲੇਬੀਆਂ।
ਆਹੀ ਘਰ ਦੇ ਕੰਮ।
ਸਟਿਚ ਸਿਲਾਈ ਕਰਦੇ ਹੋ ਕਿ ਹਟ ਗਏ?
ਨਾ, ਕਰਦੀ ਆਂ ਹੁਣ ਥੋੜੇ ਜਿਹੇ, ਵਿੱਚ ਬਿਮਾਰ ਹੋ ਗਈ, ਹੁਣ ਥੋੜਾ ਜਿਹਾ ਘੱਟ ਕਰਦੀ।
ਆਪ ਆਪਣੀ ਮਸ਼ੀਨ ਲਿਆ ਕੇ ਤੁਹਾਨੂੰ?
ਹਾਂ, ਨਾ, ਹੈਗੀ ਮੇਰੇ ਕੋਲ।
ਵਧੀਆ ਆਈ ਜਾਂਦੀ ਹੈ ਸਿਲਾਈ?
ਸਿਲਾਈ ਤਾਂ ਆਈ ਜਾਂਦੀ, ਹੁਣ ਮੇਰੇ ਤੋਂ ਮੈਥੀ ਨਹੀਂ ਇੰਨੀ ਬਣਦੀ।
ਨਹੀਂ, ਹਾਂ, ਫਿਰ ਔਖਾ ਵੀ। ਬਾਕੀ ਇਕੱਲੇ ਨੂੰ ਕੰਮ ਵੀ ਹੋ ਜਾਂਦੇ ਨੇ। ਪਸ਼ੂ ਰੱਖੇ ਹੋਏ ਨੇ?
ਨਾ, ਰੱਖੇ ਹੋਏ ਨੇ।
ਹਾਂ, ਪਹਿਲਾਂ ਤਾਂ ਮੈਂ ਤੁਸੀਂ, ਹਾਂ।
ਨਾ, ਹੁਣ ਤਾਂ ਕਈ ਵਾਰ ਰੱਖ ਰੱਖੇ ਨੇ।
ਅੱਛਾ।
ਹਾਂ।
ਚਲੋ ਵਧੀਆ।
ਥੋੜਾ ਵਧੀਆ ਚੱਲੀ ਜਾਂਦਾ ਦੁਕਾਨ?
ਹਾਂ ਦੀਦੀ, ਚੱਲੀ ਜਾਂਦਾ, ਸੋਹਣਾ ਚੱਲੀ ਜਾਂਦਾ।
ਰੋਜ਼ ਜਾਂਦੇ ਹੋ ਦੁਕਾਨ ਤੇ ਫਿਰ?
ਹਾਂ।
ਕੈ ਵਜੇ?
ਅਸੀਂ ਵਗ ਜਾਂਦੇ ਆ 10 ਕੁ ਵਜੇ ਤੇ ਸ਼ਾਮ ਨੂੰ 5, 5:30 ਵਜੇ ਵਾਪਸ ਆਉਣਾ ਹੁੰਦਾ ਬਸ।
ਕੰਮ ਕੁਮ ਕਰਕੇ ਜਾਂਦੇ ਹੋ। ਹੁਣ ਤੁਸੀਂ ਇਕੱਲੇ ਹੋ, ਅੱਡੋ ਅੱਡ?
ਨਾ, ਇਕੱਠੇ ਆ। ਇਹ ਬਸ ਜਗ੍ਹਾ ਪਾ ਰਹੇ ਹਾਂ ਦੂਜੀ। ਪਹਿਲੇ ਇੱਕ ਕੋਠੀ ਪਾਈ ਸੀ ਸਾਰੇ।
ਇਹ ਕਿਹੜੀ ਕਲਾਸ 'ਚ ਪੜ੍ਹਦਾ ਨੇ?
ਇਹ ਗੁਰਮਨ ਐਤਕੀਂ ਚੌਥੀ ਚ ਹੋ ਗਿਆ, ਕੁੜੀ ਨੌਵੀਂ ਚ ਹੋ ਗਈ। ਮਹਿਕ ਨੌਵੀਂ ਕਲਾਸ ਚ ਹੋ ਗਈ, ਮੈਂ ਗੁਰੀ ਉੱਪਰ ਪੜ੍ਹਦੇ ਨੇ।
ਤੇਰੀ ਭੂਆ ਦੀ ਕਰਾ ਦੇ ਗੱਲ ਜੇ ਕਰੂ।
ਆ ਜਾ ਉਰੇ।
ਮਨਪ੍ਰੀਤ।
ਉਰੇ ਆ ਜਾ।
ਮਨਪ੍ਰੀਤ ਦਾ ਫੋਨ ਆ ਗਿਆ। ਮਨਪ੍ਰੀਤ ਦਾ ਫੋਨ ਆ ਗਿਆ। ਕਹਿੰਦਾ ਮਾਮੇ ਨਾਲ ਗੱਲ ਕਰਾ ਦੇ।
ਉਧਰ ਤਾਂ ਹੁਣ ਰਾਤ ਹੋਣੀ ਹੈ ਨਾ।
ਅੱਛਾ, ਇਹਦੇ ਭੈਣ ਦਾ ਮੁੰਡਾ ਬਾਹਰ ਗਿਆ ਹੋਇਆ ਇੱਕ, ਹਨਾ?
ਹਾਂ।
ਕੱਟਤਾ।
ਦੇਖੋ ਜੀ, ਇਹ ਮਾਸੀ ਜੀ ਵੀ ਵੀਡੀਓ ਪਾਉਂਦੇ ਨੇ ਜੀ YouTube ਤੇ, ਮੰਮਾ ਜੀ ਵੀ ਇਹਨਾਂ ਨੂੰ ਮਿਲ ਕੇ ਆਏ। ਤੇ ਪ੍ਰਿਤਪਾਲ ਕੌਰ ਜਵੰਦਾ ਦੇ ਇਹ ਮਾਸੀ ਜੀ ਨੇ ਤੇ ਜਵੰਦਾ ਫੈਮਿਲੀ ਦੀ ਸਾਰੀ ਰਿਸ਼ਤੇਦਾਰੀ ਹੈਗੀ ਇਹਨਾਂ ਨਾਲ, ਸਾਂਝੀ ਰਿਸ਼ਤੇਦਾਰੀ ਹੈ ਜੀ। ਤੇ ਮੰਮਾ ਜੀ ਇਹਨਾਂ ਨੂੰ ਘਰ ਮਿਲਣ ਗਏ ਤੇ ਇਹਨਾਂ ਨੇ ਬਹੁਤ ਪਿਆਰ ਤੇ ਆਪਾਂ ਨੂੰ ਸਪੋਰਟ ਕੀਤਾ। ਚਲੋ ਜੀ, ਹੁਣ ਤੁਹਾਨੂੰ ਦਿਖਾਉਣਾ ਹੈ ਕੋਠੀ। ਤੇ ਹੁਣ ਆਪਾਂ ਤੁਹਾਨੂੰ ਇਸ ਤੋਂ ਬਾਅਦ ਇਹਦਾ ਨੈਕਸਟ ਪਾਰਟ ਦਿਖਾਵਾਂਗੇ, ਜੋ ਕਿ ਰੀਤੀ ਰਿਵਾਜ ਨੇ ਇਹਨਾਂ ਦੇ। ਤੇ ਪ੍ਰਿਤਪਾਲ ਨੇ ਝੂਲਾ ਵੀ ਬੰਨ੍ਹਿਆ ਸੀਗਾ।
ਜਗ੍ਹਾ ਲੰਬਾਈ ਲੋਟ ਘੱਟ।
ਜਿਹੜੀ ਕੋਠੀ ਤੇ ਲੈਂਟਰ ਪਿਆ ਗਾ ਤੇ ਉਹਦੀ ਆਪਾਂ ਤੁਹਾਨੂੰ ਨੈਕਸਟ ਵੀਡੀਓ ਦਿਖਾਵਾਂਗੇ। ਤੇ ਇਹਨਾਂ ਨੇ ਪਿੰਡ ਦੇ ਵਿੱਚ ਇਕੱਠੇ ਹੋ ਕੇ ਪ੍ਰਸ਼ਾਦ ਵੰਡਿਆ ਸੀਗਾ ਤੇ ਉਹਦਾ ਪਾਰਟ ਆਪਾਂ ਤੁਹਾਨੂੰ ਨੈਕਸਟ ਦਿਖਾਵਾਂਗੇ, ਆਪਾਂ ਨੈਕਸਟ ਵੀਡੀਓ 'ਚ ਦਿਖਾਵਾਂਗੇ, ਉਹ ਵੀ ਤੁਸੀਂ ਜ਼ਰੂਰ ਦੇਖਿਓ।
ਆਪਾਂ lantter ਦੀ ਬਹੁਤ ਸਾਰੀ ਵੀਡੀਓ ਬਣਾਈ ਹੈ ਜੀ, ਬਾਕੀ ਵੀਡੀਓ ਆਪਾਂ ਤੁਹਾਨੂੰ ਕੱਲ੍ਹ ਨੂੰ ਸ਼ੇਅਰ ਕਰਾਂਗੇ। ਤੇ ਆਪਾਂ ਰਾਜ ਸਿਸਟਰ ਕੋਲੇ ਉਹਨਾਂ ਦੇ ਘਰੇ ਗਏ ਤੇ ਉਹਨਾਂ ਨੇ ਦਿਲੋਂ ਸਤਿਕਾਰ ਕੀਤਾ ਜੀ ਆਪਣਾ, ਬਹੁਤ ਵਧੀਆ ਆਪਾਂ ਨੂੰ ਚੈਨਲ ਬਾਰੇ ਨੌਲੇਜ ਦਿੱਤੀ ਤੇ ਬੁਟੀਕ ਦੀ ਨੌਲੇਜ ਦਿੱਤੀ ਆਪਾਂ ਨੂੰ ਵੀ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਕਰੋ। ਬਹੁਤ ਚੰਗਾ ਲੱਗਿਆ ਜੀ। ਰਾਜ ਦੀਦੀ ਦਾ ਨੇਚਰ ਬਹੁਤ ਗੁੱਡ ਹੈ, ਹਸਮੁਖ ਨੇ ਤੇ ਬਹੁਤ ਵਧੀਆ ਲੱਗਿਆ ਜੀ ਸਾਨੂੰ ਉਹਨਾਂ ਨੂੰ ਮਿਲ ਕੇ ਤੇ ਉਹਨਾਂ ਨੇ ਸਾਡੀ ਸਪੋਰਟ ਵੀ ਕੀਤੀ। ਉਹ ਵੀ 6 ਸਾਲ ਗਏ ਬਸ। ਪਹਿਲਾਂ ਹਾਂ ਦੀਦੀ, ਪਿੰਡ 'ਚ ਲੋਕਲ ਕਸਟਮਰ ਤਾਂ ਬਹੁਤ ਹੈਗਾ, ਪਿੰਡ ਦਾ ਕਸਟਮਰ ਤਾਂ ਬਹੁਤ ਹੈ ਮੇਰੇ ਕੋਲ, ਲੋਕਲ ਕਸਟਮਰ ਤਾਂ ਬਹੁਤ ਜ਼ਿਆਦਾ, ਬਾਕੀ ਬਾਹਰੋਂ ਆਰਡਰ ਬਸ ਥੋੜ੍ਹੇ ਥੋੜ੍ਹੇ ਜਿਹੇ ਆਉਂਦੇ ਨੇ, ਆਉਂਦੇ।
ਵਧੀਆ ਚੱਲਦੀ ਹੈ?
ਇਹ ਇੱਕ ਜਮੰਦਾ ਪਰਿਵਾਰ ਦੇ ਵਿੱਚ ਇੱਕ ਸਿਸਟਰ ਹੋਰ ਇੱਥੇ ਵਿਆਹੇ ਹੋਏ ਨੇ, ਆਪਾਂ ਉਹਨਾਂ ਦੇ ਘਰ ਉਹਨਾਂ ਨੂੰ ਵੀ ਮਿਲਣ ਗਏ। ਤੇ ਦੀਦੀ ਕੋਲ ਹਨਾ ਤੁਸੀਂ ਵੀ ਗਏ ਤੇ?
ਨਾ, ਅਸੀਂ ਨਹੀਂ ਗਏ ਹੈਗੇ, ਕੁਲਵੰਤ ਹੋਰਾਂ ਤੇ ਮਤਲਬ ਕਈ ਜਣੇ ਤੇ ਆ।
ਹਾਂ, ਸਾਰੇ ਹੀ ਇਹ ਭੈਣ।
ਅਸੀਂ ਨਹੀਂ ਗਏ।
ਇਹ 'ਚ ਅਸੀਂ ਪੇਟੀਆਂ ਰੱਖ ਲਈਆਂ ਜਦੋਂ।
ਹਾਂ, ਇਹ ਵੀ ਠੀਕ ਹੈ।
ਬਣਾ ਲੈਂਦਾ ਹੈਗੀ।
ਹਾਂ, ਬਣਾ ਲੈਂਦਾ।
ਹਰ ਰੋਜ਼ ਕੁੜੀ ਬਣਾਉਂਦੀ ਹੈਗੀ?
ਹਾਂ ਦੀਦੀ, ਵੈਸੇ ਕੁੜੀ ਬਣਾਉਂਦੀ, ਉਹ ਪੜ੍ਹਦੀ ਹੈ, ਚਲੋ ਵੈਸੇ ਬਣਾਉਂਦੀ ਪਾਉਂਦੀ ਪੂੰਦੀ, ਐਡੀਟਿੰਗ ਵਗੈਰਾ ਵੀ ਕਰਦੀ ਹੈ। ਥੋੜ੍ਹਾ ਜਿਹਾ ਬੱਚਿਆਂ ਨੂੰ ਜ਼ਿਆਦਾ ਐਕਸਪੀਰੀਅੰਸ ਹੁੰਦਾ ਮੋਬਾਈਲ ਦਾ, ਆਪਾਂ ਨੂੰ ਥੋੜ੍ਹਾ ਜਿਹਾ ਘੱਟ।
ਆਪਾਂ ਥੋੜਾ ਜਿਹਾ ਕੰਮ 'ਚ ਬਿਜ਼ੀ ਹੁੰਦੇ ਨਾ, ਇੰਨਾ ਟਾਈਮ ਨਹੀਂ ਹੁੰਦਾ ਹੈਗਾ ਨਾ, ਦਿਮਾਗ ਕਦੇ ਕਿਸੇ ਪਾਸੇ ਹੋ ਗਿਆ।
ਬੱਚੇ ਥੋੜ੍ਹੇ ਹਾਂ।
ਤੁਸੀਂ ਕਰ ਤਾਂ ਲੈਂਦੇ ਹੋਵੋਗੇ ਐਡੀਟਿੰਗ?
ਹਾਂ ਦੀਦੀ, ਕਰ ਤਾਂ ਲੈਂਦੀ ਹਾਂ ਦੀਦੀ, ਐਂ ਤਾਂ ਕਰਦੀ ਹਾਂ ਐਡੀਟਿੰਗ ਤਾਂ, ਪਰ ਬਾਕੀ ਜ਼ਿਆਦਾ ਉਹੀ ਕਰਦੀ ਹੈ, ਗੁੜੀਆ ਕਰਦੀ ਹੈ ਜ਼ਿਆਦਾ। ਲੋਕਲ ਕਸਟਮਰ ਤਾਂ ਦੀਦੀ ਬਹੁਤ ਜ਼ਿਆਦਾ ਹੈਗਾ ਪਿੰਡ ਦਾ, ਜਿਵੇਂ ਸਾਡਾ ਪਿੰਡ ਛੋਟਾ ਜਿਹਾ ਹੀ ਹੈ, ਕੰਮ ਤਾਂ ਬਹੁਤ ਸੋਹਣਾ ਚੱਲਦਾ ਸ਼ੋਪ ਦਾ।
ਵਧੀਆ। ਹਾਂ।
ਛੇਵਾਂ ਸਾਲ ਹੋ ਗਿਆ।
ਤੁਹਾਡੀ ਕੋਠੀ ਇੱਧਰ ਖੇਤਾਂ 'ਚ ਨਹੀਂ ਕਿ ਤੁਸੀਂ ਪਿੰਡ 'ਚ ਹੋਗੇ?
ਹੁਣ ਦੀਦੀ ਖੇਤਾਂ ਜਾ ਰਹੇ ਅਸੀਂ, ਪਹਿਲਾਂ ਪਿੰਡ 'ਚ ਸੀਗੇ।
ਅੱਛਾ, ਇੱਥੇ ਵੀ ਆ ਜਾਂਦੇ ਨੇਗੇ ਪਿੰਡ 'ਚੋਂ?
ਨਾ ਵੀ ਦੁਕਾਨ ਹੈ ਪਿੰਡ 'ਚ ਕਰੀ ਹੋਈ ਹੈ। ਅਸੀਂ ਜਿਹੜਾ ਪੁਰਾਣਾ ਘਰ ਸੀ, ਅਸੀਂ ਹੁਣੇ ਵੇਚਿਆ ਉਹ, ਅਸੀਂ ਉਸੇ ਘਰ 'ਚ ਆਪਦੀ ਦੁਕਾਨ ਕਰ ਲਈ।
ਅੱਛਾ, ਪਿੰਡ 'ਚ ਹੀ ਹੈ। ਠੀਕ ਹੈ। ਠੀਕ ਹੈ।
ਸਾਨੂੰ ਦੁਕਾਨ ਕਰੀ ਨੂੰ ਹੋ ਗਏ ਛੇਵਾਂ ਸਾਲ ਲੱਗ ਗਿਆ।
ਪਾਣੀ।
ਅੱਛਾ।
ਲੋਕਲ ਕਸਟਮਰ ਤਾਂ ਬਹੁਤ ਹੈਗਾ।
ਅੱਛਾ ਅੱਛਾ।
ਬਿਜ਼ੀ ਹੈ ਵੀਡੀਓ 'ਚ।
ਚਲੋ ਫਿਰ ਤਾਂ ਵਧੀਆ ਹੈ ਨਾ।
ਹਾਂ, ਬਾਕੀ ਅਸੀਂ ਨਾ YouTube ਤੇ ਤਾਂ ਹੁਣ ਅਸੀਂ 9 8-9 ਕੁ ਮਹੀਨਿਆਂ ਦਾ ਚੈਨਲ ਬਣਾਇਆ ਸੀ, ਵੀਡੀਓ ਤਾਂ 4-5 ਕੁ ਮਹੀਨਿਆਂ ਦੀ ਪਾਉਣ ਲੱਗਿਆਂਗੇ, ਪਹਿਲਾਂ ਨਹੀਂ ਸੀ ਇੰਨੇ ਪਾਉਂਦੇ ਹੁੰਦੇ ਹੈਗੇ।
ਹਾਂ, ਹੌਲੀ ਹੌਲੀ ਆਪਾਂ ਨੂੰ ਹੁੰਦਾ ਨਾ, ਇੱਕੇ ਦਿਨ ਕੁਛ ਨਹੀਂ ਪਤਾ ਹੁੰਦਾ।
ਹਾਂਜੀ। ਨਹੀਂ, ਐ ਤਾਂ ਆਰਡਰ ਤਾਂ ਆਉਣ ਲੱਗ ਗਏ ਵੀ, ਪਰ ਐ ਨਹੀਂ ਜ਼ਿਆਦੇ ਜੀ ਨਹੀਂ ਆਉਂਦੇ, ਐ ਤਾਂ ਆਉਂਦੇ ਨੇ ਆਰਡਰ ਤਾਂ।
ਬਸ ਫਿਰ ਜਿਵੇਂ ਜਿਵੇਂ ਤੁਹਾਡੀ ਵੀਡੀਓ ਚੱਲਣਗੀਆਂ, ਹੌਲੀ ਹੌਲੀ ਆਈ ਜਾਣਗੇ ਨਾ।
ਹਾਂਜੀ, ਹਾਂ, ਹੌਲੀ ਹੌਲੀ ਬਾਕੀ।
ਬਾਕੀ ਤੁਹਾਡਾ ਕੰਮ ਰੁਕਦਾ ਤਾਂ ਹੈ ਹੀ ਨਹੀਂ, ਚੱਲੀ ਜਾਂਦਾ ਹੈ ਨਾ।
ਨਾ ਰੁਕਦਾ ਨਹੀਂ ਦੀਦੀ, ਚੱਲੀ ਜਾਂਦਾ ਹੁੰਦਾ ਕੰਮ ਤਾਂ ਚੱਲੀ ਜਾਂਦਾ ਗਾ।
ਹਾਂ, ਤੁਹਾਨੂੰ ਐ ਤਾਂ ਹੈ ਨਹੀਂ ਵੀ ਅਸੀਂ ਵਿੱਢ ਕੇ ਜੇ ਵੀ ਹਾਏ ਵੀ ਸਾਡਾ ਕੁਝ ਬਣਿਆ ਨਹੀਂ, ਉਹ ਤਾਂ ਚੱਲੀ ਜਾਂਦਾ ਨਾ।
ਹਾਂ, ਉਹ ਤਾਂ ਚੱਲੀ ਜਾਂਦਾ ਦੀਦੀ, ਸ਼ੋਪ ਵਾਲਾ ਕੰਮ ਤਾਂ ਜਿਹੜਾ ਉਹ ਤਾਂ ਚੱਲੇ ਰਹੇਗਾ।
ਹਾਂ ਹਾਂ
ਬਾਕੀ ਐਂ ਵੀ ਚੱਲ ਥੋੜ੍ਹਾ ਬਹੁਤਾ ਆਫ ਹੋ ਜਾਂਦਾ ਸੀਜ਼ਨ, ਜਿਵੇਂ ਹੁਣ ਗਰਮੀ ਦੇ ਵਿੱਚ ਥੋੜ੍ਹਾ ਜਿਹਾ ਘੱਟ ਜਾਂਦਾ ਗਾ, ਸਰਦੀ 'ਚ ਫੇਰ ਉਨੀ ਉਹ ਹੋ ਜਾਂਦਾ, ਆ ਹੋ ਜਾਂਦਾ ਆਪਣਾ।
ਹਾਂ। ਦੇਖ ਲਓ ਦੁਬਾਰੇ ਲਾ ਕੇ।
ਬਾਕੀ ਘਰ ਦੇ ਕੰਮ ਹੁੰਦੇ ਨੇ ਦੀਦੀ, ਆਪਾਂ ਕਿਹੜਾ ਸਪੈਸ਼ਲ ਐ ਵੀ ਦੁਕਾਨ ਦੇ ਹਨਾ, ਘਰ ਦੇ ਵੀ ਕਿੰਨੇ ਕੰਮ ਹੋ ਜਾਂਦੇ ਨੇ ਸਾਰਾ, ਫਿਰ ਹਨਾ ਮੱਝਾਂ ਮੁੱਝਾਂ ਦਾ ਵੀ ਆਪਾਂ ਨੂੰ ਸਾਰਾ ਹੋ ਜਾਂਦਾ।
ਹਾਂ ਹਾਂ, ਘਰ ਦੇ ਵੀ ਜ਼ਰੂਰੀ ਹੈ।
ਸਾਰਾ ਕੁਛ।
ਸਾਨੂੰ ਰਾਜ ਸਿਸਟਰ ਨੂੰ ਮਿਲ ਕੇ ਜੀ ਬਹੁਤ ਵਧੀਆ ਲੱਗਿਆ ਵੀ YouTube 'ਤੇ ਵੀਡੀਓ ਪਾਉਂਦੇ ਨੇ। ਸਾਨੂੰ ਬਹੁਤ ਸਾਰੀ ਵਧੀਆ ਇਹਨਾਂ ਨੇ ਜਾਣਕਾਰੀ ਦਿੱਤੀ ਦੀਦੀ ਨੇ। ਇਹਨਾਂ ਦਾ ਵੀ ਬੁਟੀਕ ਹੈ, ਬੁਟੀਕ ਦਾ ਕੰਮ ਕਰਦੇ ਨੇ। ਇਹਨਾਂ ਦਾ ਵੀ YouTube 'ਤੇ ਚੈਨਲ ਬਣਿਆ ਹੋਇਆ। ਜੋ ਵੀ ਭੈਣ ਭਰਾ ਇਹਨਾਂ ਦੀਦੀ ਹੋਰਾਂ ਦੀ ਵੀਡੀਓ ਦੇਖਦੇ ਨੇ ਤੇ ਆਪਾਂ ਨੂੰ ਵੀ ਸਪੋਰਟ। ਚਲੋ ਜੀ, ਹੁਣ ਆਪਾਂ ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ, ਜਿਹੜਾ ਨੈਕਸਟ ਪਾਰਟ ਹੈ lantter ਦਾ, ਜੋ ਵੀ ਉਹਨਾਂ ਦੇ ਰੀਤੀ ਰਿਵਾਜ ਸੀ। ਉਹਨਾਂ ਨੇ ਪਿੰਡ ਦੇ ਵਿੱਚ ਪ੍ਰਸ਼ਾਦ ਵੰਡਿਆ ਤੇ ਝੂਲਾ ਬੰਨ੍ਹਿਆ ਤੇ ਝੂਲੇ ਦਾ ਸ਼ਗਨ, ਮਿਸਤਰੀਆਂ ਨੂੰ ਸ਼ਗਨ ਦਿੱਤਾ। ਉਹਨਾਂ ਦੀ ਵੀਡੀਓ ਆਪਣੇ ਕੋਲੇ ਹੋਰ ਹੈਗੀ ਹੈ ਤੇ ਆਪਾਂ ਕੱਲ੍ਹ ਨੂੰ ਵੀਡੀਓ ਸ਼ੇਅਰ ਕਰਾਂਗੇ। ਵੀਡੀਓ ਨੂੰ ਸਾਰੀ ਦੇਖਿਓ ਜ਼ਰੂਰ, ਸਕਿੱਪ ਨਾ ਕਰਿਓ ਤੇ ਦੂਜੇ ਚੈਨਲ ਨੂੰ ਵੀ ਸਪੋਰਟ ਕਰੋ ਜੀ, ਆਪਣੇ RK boutique channel ਨੂੰ, ਤੇ ਆਪਾਂ ਸੂਟਾਂ ਦੀ ਵੀਡੀਓ।
ਤੁਸੀਂ ਪਲੀਜ਼ ਇਹਨੂੰ ਵੀ ਸਬਸਕ੍ਰਾਈਬ ਕਰੋ ਤੇ ਸਪੋਰਟ ਕਰੋ। ਇਹ ਚੈਨਲ ਆਪਾਂ ਹੁਣੀ ਬਣਾਇਆ, ਇਹਦੇ ਵਿੱਚ ਤੁਹਾਨੂੰ ਕੱਲੀਆਂ ਸੂਟਾਂ ਦੀ ਵੀਡੀਓ ਮਿਲਣਗੀਆਂ।
ਤੇ ਮੰਮਾ ਸੂਟਾਂ ਦੀ ਵੀਡੀਓ ਬਣਾਉਣ ਦੀ ਸਾਰਾ ਡਿਟੇਲ ਦੇ ਵਿੱਚ ਦੱਸਦੇ ਨੇਗੇ। ਤੁਹਾਨੂੰ ਪ੍ਰਾਈਜ਼, ਸਟੱਫ, ਇਹਦੇ ਵਿੱਚ ਸਾਰੀ ਜਾਣਕਾਰੀ ਮਿਲੂਗੀ ਤੇ ਤੁਸੀਂ ਆਰਡਰ ਵੀ ਕਰਿਆ ਕਰੋ। ਜੇ ਤੁਹਾਨੂੰ ਨਹੀਂ ਇਹ ਮਤਲਬ ਸਰਚ ਹੋ ਕੇ ਆਪਣਾ ਇਹ ਚੈਨਲ ਨਹੀਂ ਮਿਲਦਾ RK boutique, ਤੇ ਤੁਸੀਂ ਸਾਡੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ ਕੱਢ ਸਕਦੇ ਹੋ ਜਿਹੜਾ ਆਪਣਾ ਚੈਨਲ ਹੈਗਾ। ਤੇ ਇੱਥੋਂ ਤੱਕ ਲਈ ਸਤਿ ਸ਼੍ਰੀ ਅਕਾਲ। ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਨਵਾਂ ਬਲੌਗ ਲੈ ਕੇ, ਤੇ ਇੱਥੋਂ ਤੱਕ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।